ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਜਣੇ ਇਸ ਸਮੇਂ ਵੀਡੀਓ ਦੇਖ ਰਹੇ ਮੇਰੇ ਦਾਤਾ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾ ਚ ਰੱਖੀ, ਸਾਰੇ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿਣ ਜੀ ਤੇ ਸਭ ਦੀਆਂ ਮਨੋਕਾਮਨਾਵਾਂ ਮੇਰੇ ਅਕਾਲ ਪੁਰਖ ਵਾਹਿਗੁਰੂ ਜਰੂਰ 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 ਪੂਰੀਆਂ ਕਰ ਦਿਓ। ਇਹੀ ਦਿਲੋਂ ਅਰਦਾਸ ਹੈ ਮੇਰੀ। ਸਵੇਰ ਦਾ ਟਾਈਮ ਹੈ ਜੀ, ਕੋਟੀਆਂ ਲੱਗ ਗਈਆਂ ਨਿਕਲਣ। ਸਵੇਰੇ ਸਵੇਰੇ ਮਾੜਾ ਜਿਹਾ ਕਿਤੇ ਘੁੰਮ ਕੇ ਆਇਆ ਸੀਗਾ ਤੇ ਇਹ ਹੱਥ ਦੇ ਮਤਲਬ ਹੱਡੀਆਂ ਦੇ ਵਿੱਚ ਠੰਡ ਬਣਨੇ ਵਾਲਾ ਜਿਹੜਾ ਇੱਕ ਸੀਨ ਹੁੰਦਾ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਉਹ ਸੀਨ ਜਾਂ ਜਿਹਨੇ ਜਿਹਨਾਂ ਦੇ ਠੰਡ ਬੜੀ ਹੋਊਗੀ ਵੀ ਹੱਡੀਆਂ ਜੀਆਂ ਮਾੜੀਆਂ ਮਾੜੀਆਂ ਦੱਸਦੀਆਂ ਆਪਣੇ ਆਪ ਦੇ ਵਿੱਚ, ਪਰ ਜਿਹੜੀ ਚਮੜੀ ਹੈ ਜਿਹੜੀ ਉਹ ਖੂਨ ਕਰਕੇ ਦੁਬਾਰੇ ਗਰਮ ਹੋ ਗਈ ਹੋਈ ਹੈ, ਪਰ ਜਿਹੜੀ ਉਹ ਉਹ ਹੱਡੀਆਂ ਹੱਡੀਆਂ ਦੇ ਵਿੱਚ ਠੰਡ ਬੜੀ ਹੋਈ ਜਿਹੜੀ ਉਹ ਦੱਸ ਰਹੀ ਹੈ ਮੈਨੂੰ ਹਲ ਵੀ, ਮੈਨੂੰ ਹਲ ਵੀ ਦੱਸ ਰਹੀ ਹੈ ਉਹ। ਨਾਲੇ ਕਿ ਇਹ ਇਹ ਹੱਥ ਨੂੰ ਮੈਂ ਬਾਰ-ਬਾਰ ਮਤਲਬ ਕਿ ਜੇਬ ਦੇ ਵਿੱਚ ਵੀ ਪਾਉਂਦਾ ਰਿਹਾ ਅਤੇ ਦੂਸਰੇ ਹੱਥ ਦੇ ਵਿੱਚ ਤਾਂ ਰੇਸੇ ਫੜੀ ਵੀ ਸੀ ਮੋਟਰਸਾਈਕਲ ਦੀ, ਅਤੇ ਇਹਦੇ ਵਿੱਚ ਘੱਟ ਆ ਹਲ। ਸੱਜੇ ਹੱਥ ਦੇ ਆਪਾਂ ਪਤਾ ਨਹੀਂ ਕੰਮ ਲਈ ਜਾਂਦੇ ਆ ਜ਼ਿਆਦਾ ਵੀ ਉਹ ਛੇਤੀ ਥੋੜ੍ਹਾ ਜਿਹਾ ਕੁ ਹੋ ਜਾਂਦਾ ਏ, ਜਾਂ ਫਿਰ ਗਰਮ ਸਰਦ ਵਾਲੀ ਗੱਲ ਹੋਊਗੀ ਵੀ ਕਦੇ ਜੇਬ 'ਚ ਪਾ ਲਿਆ ਕਦੇ ਬਾਹਰ ਕੱਢ ਲਿਆ, ਪਤਾ ਨਹੀਂ ਇਹ ਇਹ ਕੀ ਸਿਸਟਮ ਹੈਗਾ, ਪਰ ਇੱਧਰਲੇ ਹੱਥ ਦੇ ਵਿੱਚ ਥੋੜ੍ਹਾ ਜਿਹਾ ਘੱਟੇ ਮਹਿਸੂਸ ਹੋ ਰਿਹਾ। ਮਾਰਨਿੰਗ ਟਾਈਮ ਹੈ ਅਤੇ ਅੱਜ ਦੇ ਸਾਡੇ ਕਈ ਪਲਾਨ ਹੈ, ਉਹ ਪਲਾਨ ਦੇ ਹਿੱਸੇ ਵਿੱਚ ਤੇ ਦੇਖਦੇ ਹਾਂ ਵੀ ਕਿੰਨੇ ਕੁ ਸਕਸੈਸਫੁਲ ਹੁੰਦੇ ਨੇ ਅਤੇ ਕਿੰਨੇ ਕੁ ਪੈਂਡਿੰਗ ਰਹਿ ਜਾਂਦੇ ਨੈਕਸਟ ਡੇ ਵਾਸਤੇ। ਉਹ ਕਾਫੀ ਕੁਛ ਚੱਲ ਰਿਹਾ ਕੰਮ। ਹੈਂ, ਘਰ ਦੇ ਕਿੱਥੇ ਚਲੇ ਗਏ? ਬਾਲਟੀ ਲੈ ਕੇ ਆਏ ਤੇ ਜੀ। ਹੁਣ ਤੁਹਾਨੂੰ ਇੱਕ ਹੋਰ ਦੱਸ ਦਿੰਦਾ ਜੀ ਗੱਲ। ਤੇ ਬਈ ਮੈਂ ਤੇ ਮਾਮਾ ਦੋਨੇ ਲੱਗੇ ਹਾਂ ਗੱਡੀ ਧੋਣ। ਪਹਿਲਾਂ ਵੈਸੇ ਮੈਂ ਸ਼ੁਰੂਆਤ ਕੀਤੀ ਸੀਗੀ, ਮਾਮਾ ਕਹਿੰਦਾ ਛੱਡ ਯਾਰ ਮੇਰੇ ਕੋਲ ਦੇ ਹੈਂ ਵੀ ਅਸੀਂ ਫਿਰ ਗੈਂ ਨੂੰ ਚੋਲਾਂਗੇ, ਪਰ ਮਾਮਾ ਕਹਿੰਦਾ ਨਹੀਂ ਇਹਦੇ ਸੁਰਖੀ ਬਿੰਦੀ ਕਹਿੰਦਾ ਮੈਂ ਲਾਉਣੀ ਆ। ਬੁਲਾ ਦੇ ਮਾਮੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਤੁਸੀਂ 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 ਤਾਂ ਆਪਣੇ ਕੱਪੜੇ ਵੀ ਭਿਓ ਲਏ, ਤੁਸੀਂ ਤੁਹਾਨੂੰ ਕਿਆ ਲੋੜ ਤੀ? ਹੈਂ ਹਾਂ,
ਨਹੀਂ, ਆਪਾਂ ਜਾਣਾ ਅੱਜ ਟੌਰ ਬਣਾ ਕੇ।
ਐਸੇ ਗੱਡੀ ਦੀ ਟੌਰ ਬਣਾ ਕੇ ਜਾਣਾ ਜੀ ਅੱਜ ਆਪਾਂ। ਹੈਂ, ਠੀਕ ਹੈ, ਇਹਦੀ ਤਸੱਲੀ ਕਰਾਉਣੀ ਪਹਿਲਾਂ।
ਹਾਂ ਜੀ।
ਹੈਂ,
ਹਾਂ ਜੀ।
ਇਹ ਇੱਕ ਮੈਂ ਹੋਰ ਬਹੁਤੀ ਗੰਦੀ ਨਹੀਂ, ਜਦ ਜਿਵੇਂ ਉੱਥੇ ਖੜ ਜਾਂਦੀ ਨਾ ਬਾਹਰ ਤੇ ਧੂੜ ਬਹੁਤ ਆਉਂਦੀ ਹੈ ਨਾ, ਉਹ ਧੂੜ ਥੋੜ੍ਹੀ ਜਿਹੀ ਹੁਣ ਓਸ ਲੱਗ ਗਈ ਪੈਣ, ਫਿਰ ਉਹ ਲੱਗ ਜਾਂਦੀ ਜੰਮਣ, ਫਿਰ ਕੰਮ ਖਰਾਬ ਹੋ ਜਾਂਦਾ।
ਹਾਂ, ਬਸ ਇਹੀ ਚੱਕਰ। ਬਸ ਆਹੀ ਚੱਕਰ ਹੈ।
ਹੂੰ ਤੇ ਮੈਂ ਤੁਹਾਡੇ ਕੋਲ ਜ਼ਿਕਰ ਲੱਗਿਆ ਕਰਨ ਸੀ ਬਾਲਟੀ ਦਾ। ਐ ਵੀਰ, ਕਿਆ ਕਰੀ ਜਾਂਦੀ ਹੈ ਉਧਰ, ਕਿਆ ਲੱਭਦੀ ਫਿਰਦੀ ਹੈ?
ਮੈਂ ਕੁਛ ਦੇਖਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਵੇਰੇ ਸਵੇਰੇ ਬੀਪੀ ਆਹੋ, ਫਿਰ ਉਹਨਾਂ ਨੂੰ ਪਤਾ ਵੀ ਨਹੀਂ ਗਲਤ ਬੋਲਦੇ ਆ, ਪਤਾ ਉਹਨੂੰ, ਸਾਨੂੰ ਆਪਣੇ ਆਪ ਨੂੰ ਨਹੀਂ ਪਤਾ।
ਔਰ ਕੁੱਤਾ ਵੀ ਨਹੀਂ ਬੋਲਣ ਦਿੰਦਾ ਤੈਨੂੰ। ਨਹੀਂ, ਇਹ ਸੁਖਵੀਰ ਕਹਿਣ ਦਾ ਮਤਲਬ ਕਿ ਗਲਤ ਬੋਲਣਾ ਹੁੰਦਾ ਉਹ? ਦੱਸੀ ਮਾੜੇ, ਦੱਸੀ ਦੱਸੀ ਨਹੀਂ ਜਵਾਬ। ਇਹ ਸੁਖਵੀਰ, ਇਹ ਗਲਤ ਬੋਲਣਾ ਕਹਿੰਦੇ ਨੂੰ?
ਜੀ ਕਹੋ ਮਾੜਾ ਮੋਟਾ।
ਇਹ ਸੁਖਵੀਰ ਜੀ, ਪਾਣੀ ਲਿਆਵਾਂ ਜੀ?
ਹਾਂਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਵੀ ਦੱਸ ਦੇ ਕੁਛ, ਹੋਰ ਵੀ ਕਹਿ ਦਿੰਦਾ ਕੁਛ।
ਨਹੀਂ, ਚਲੋ ਅੱਗੇ।
ਹੁਣ ਇਹ ਦੱਸ ਵੀ ਸਾਡੀ ਗਾਂ ਦੁੱਧ ਦੇਣ ਤੇ ਹਟ ਗਈ, ਵੀ ਕਿਉਂ ਹਟੀ ਦੁੱਧ ਦੇਣ ਤੇ ਗਾਂ ਸਾਡੀ?
ਤੁਹਾਡੀ ਅੰਗਲਾਨੀ ਨਾ, ਤੁਹਾਡੀ ਗਲਤੀਆਂ ਨਾ।
ਹੈਂ, ਸਾਡੀ ਸਾਡੀਆਂ ਗਲਤੀਆਂ ਨਾਲ ਹੈ।
ਹਾਂ, ਕਿਉਂਕਿ ਤੁਹਾਨੂੰ ਪਤਾ ਹੈ।
ਉਹ ਗਾਂ ਜੀ ਸਾਡੀ ਆਹ ਚਾਰ ਮਹੀਨੇ ਪਹਿਲਾਂ ਸੂਈ ਸੀਗੀ ਜੀ ਆਹ, ਇਹ ਵਿਚਾਰੀ ਦੁੱਧ ਦੇਣ ਤੇ ਹਟ ਗਈ, ਕਿਉਂ ਹਟ ਗਈ ਉਹ?
ਹੂੰ। ਕੀ ਬਣਾਇਆ ਬਈ?
ਕੀ ਬਣਾਇਆ?
ਕੀ ਮਤਲਬ ਕਿ ਘੀ ਬਣਾਇਆ।
ਉਹ ਤਾਂ ਵੀ ਚਾਰ ਮਹੀਨੇ ਚ ਫਿਰ।
ਚਲੋ ਉਹ ਤੋਂ ਬਾਅਦ ਇਹ ਹੌਲੀ ਲੱਤਾਂ ਮਾਰਨ ਲੱਗ ਗਈ। ਪਹਿਲਾਂ ਬਹੁਤ ਸੋਹਣਾ ਦੁੱਧ ਦਿੰਦੀ ਸੀ, ਲੱਤਾਂ ਮਾਰਨ ਲੱਗ ਗਈ।
ਓਏ
ਫਿਰ ਉਹਦੇ ਬਾਅਦ ਤੁਸੀਂ ਚੋਣ ਲੱਗ ਗਏ ਇਹਨੂੰ ਵੀ ਮੈਂ ਦੇਖਦਾ, ਤੁਹਾਡੇ ਕੋਲ ਦੁੱਧ ਤਾਰਨ ਲੱਗ ਗਈ ਉਹ।
ਅੱਛਾ ਅੱਛਾ, ਠੀਕ ਹੈ।
ਐਨ ਬਹੁਤ ਵਧੀਆ, ਕਿਉਂਕਿ ਮੈਂ ਬਹੁਤ ਵਾਰ ਇਹ ਗੱਲ ਸੁਣੀ ਹੈ ਵੀ ਇਹ ਗਾਇਆਂ ਨੂੰ ਜ਼ਿਆਦਾਤਰ ਬੰਦੇ ਹੀ ਚੋਂਦੇ ਨੇ।
ਹਾਂ, ਕਿਹਨੇ ਕਿਹੜੇ ਕਿਹੜੇ ਮਹਾਪੁਰਸ਼ ਨੇ ਗੱਲ ਕਹੀ ਤੀ ਇਹ?
ਸੁਣੋ ਸੁਣੋ, ਵਪਾਰੀਆਂ ਨੇ, ਠੀਕ ਹੈ, ਜਿਨ੍ਹਾਂ ਨੇ ਇਹ ਗਾਇਆਂ ਰੱਖੀਆਂ ਹੋਈਆਂ।
ਉਹ ਜਾਣਦਾ ਕਿ ਕਿੰਨੇ ਕੁ ਵਪਾਰੀ ਆਉਂਦੇ ਤੁਹਾਡੇ ਕੋਲ? ਕਿਹੜੇ ਕਿਹੜੇ ਵਪਾਰੀ ਆ ਤੇਰੇ ਕੋਲ?
ਸੁਣ ਲਓ ਪਹਿਲਾਂ ਮੇਰੀ ਗੱਲ, ਫਿਰ ਉਹਦੇ ਬਾਅਦ ਚਲੋ ਜੀ ਤੁਹਾਡੇ ਕੋਲ
ਹਾਂ, ਨਹੀਂ ਵਪਾਰੀ ਦੱਸ ਪਹਿਲਾਂ ਕਿਹੜੇ ਕਿਹੜੇ ਆਉਂਦੇ ਇੱਥੇ, ਮੈਨੂੰ ਪਤਾ ਤਾਂ ਲੱਗੇ ਨਾ ਮੈਨੂੰ ਵੀ ਕੌਣ ਕੌਣ ਆਉਂਦਾ।
ਪਾਪਾ ਜੀ ਨੇ ਕਿਹਾ ਤਾਂ ਮੈਨੂੰ, ਹਾਂ
ਪਾਪਾ ਜੀ ਨੇ ਪਾਪਾ ਜੀ ਨੇ ਪੁੱਛਣਾ ਵੀ ਬੰਦੇ ਕੋਲ ਕਿੰਨਾ ਦੁੱਧ ਦਿੰਦੀ।
ਪੁੱਛਿਓ।
ਅੱਛਾ, ਪਾਪਾ ਜੀ ਨੇ ਤਾਂ ਵਪਾਰੀ ਬਣਾਤਾ ਹੋਣਾ ਹੈ।
ਮੈਂ ਵਪਾਰੀ ਨਹੀਂ ਬਣਾਇਆ, ਪਾਪਾ ਜੀ ਕੋਲ ਵਪਾਰੀ ਆਉਂਦੇ ਨਹੀਂ, ਡੰਗਰਾਂ ਦੇ ਡੰਗਰਾਂ ਦੇ ਵਪਾਰੀ ਨਹੀਂ ਆਉਂਦੇ ਪਾਪਾ ਜੀ ਕੋਲ।
ਹਾਂ, ਨਹੀਂ ਨਹੀਂ, ਤੇਰਾ ਕਹਿਣ ਦਾ ਮਤਲਬ ਤਾਂ ਇਹੀ ਤਾਂ ਪਾਪਾ ਜੀ ਦੇ ਕੋਲ ਆਉਂਦੇ ਆ। ਅੱਛਾ, ਜਾਣੀ ਪਾਪਾ ਜੀ ਨੂੰ ਕਿਸੇ ਨੇ ਦੱਸਿਆ, ਉਹਨੇ ਫਿਰ ਤੈਨੂੰ ਦੱਸਿਆ, ਫਿਰ ਤੂੰ ਕਹਾ ਮੇਰੇ ਕੋਲ ਟਰਾਂਸਫਰ ਕਰੀ ਆ ਗੱਲ।
ਹਾਂ, ਕਹਿ ਕਿਵੇਂ ਵੀ ਸਮਝੋ, ਕਿਵੇਂ ਵੀ ਸਮਝੋ।
ਆਏਂ ਦੱਸ ਵੀ ਵਿਆਹ ਦੇ ਵਿੱਚ ਨੇਤਰ ਤਾਂ ਉਲਝਿਆ ਹੋਇਆ, ਮੇਰਾ ਫਰਜ਼ ਬਣਦਾ ਤਾਂ ਗੈਂ ਨੂੰ ਚੋਣ ਨੂੰ, ਅਸੀਂ ਅੱਠ ਦਿਨ ਗੈਂ ਨਹੀਂ ਚੋਈ।
ਚੋਂਦੀ ਤਾਂ ਤਾਂ ਜੀ ਉਹਨੂੰ ਹੱਥ ਲਾਉਣ ਦਿੰਦੀ ਉਹ, ਜੇ ਮੈਨੂੰ ਹੱਥ ਲਾਉਣ ਦਿੰਦੀ ਤੁਹਾਨੂੰ ਕਿਆ ਪਤਾ। ਸਾਡੇ ਮੈਨੂੰ ਤਾਂ ਆਪ ਚਾਅ ਹੁੰਦਾ ਵੀ ਸਗੋਂ ਜਿਹੜੇ ਡਿਊਟੀ ਹੈ ਡਿਊਟੀ ਆ। ਉਧਰ ਦੇਖ ਲਓ, ਚਾਰ ਪੰਜ ਮੈਂ ਸਰਕੀਆਂ ਹੋਈਆਂ ਤੀਆਂ, ਚਾਹੁੰਦੀ ਸੀ ਕਿ ਨਹੀਂ ਚਾਹੁੰਦੀ? ਅੱਜ ਅੱਜ ਤੁਸੀਂ ਮੈਂ ਨਿਕੰਮੀ ਬਣਾਤੀ।
ਹੁਣ ਕਿਆ ਹੋ ਗਿਆ ਹੁਣ ਤੈਨੂੰ? ਹੂੰ, ਹੁਣ ਸਵੇਰ ਤੇ ਸਭ ਅਬ ਦੇਖੀ, ਜੇ ਤੈਨੂੰ ਗੈਂ ਨੇ ਲੱਤ ਨਾ ਮਾਰੀ, ਦੋਹੇ ਟਾਈਮ ਤਿੰਨੇ ਟਾਈਮ ਚੋਣਾ ਤਾਂ ਇਹਨਾਂ ਦੁੱਧ ਪੈਣਾ ਇਹਦਾ। ਤੁਹਾਨੂੰ ਦੱਸਾਂ ਮੈਂ ਕੱਲ ਪਾਈ ਆ ਕੇ ਚੋਇਆ ਤਾਂ ਜੀ, ਮੁੜ ਕੇ ਜੇ ਸ਼ਾਮ ਨੂੰ ਚੋਣਾ ਸੀਗਾ, ਸ਼ਾਮ ਨੂੰ ਫੇਰ ਸਤਨਾ ਵਹਿਰੂ ਹੋ ਗਿਆ ਜੀ।
ਖੜੂਗੀ ਤਾਂ ਚੋਊਂਗੀ, ਖੜੂਗੀ ਤਾਂ ਚੋਊਂਗੀ।
ਉਹ ਮਾਮੂ ਮੈਂ ਕਰ ਲੈਣਾ ਯਾਰ, ਤੂੰ ਕੋਈ ਛੱਡ ਪਰੇ, ਕਿਹੜੇ ਚੱਕਰਾਂ 'ਚ ਪਿਆ ਵਾ ਤੂੰ ਯਾਰ। ਹਾਂ,
ਆ ਤੁਹਾਡਾ ਕੰਮ ਤਾਂ ਜਿਹੜਾ ਮਾਮਾ ਲਾਇਆ ਹੋਇਆ
ਮੈਂ ਫਿਰ ਆ ਦੇਖ ਲੈ, ਆ ਮੈਂ ਆ ਕੇ ਦੇਖੀ ਉੱਪਰ ਨੂੰ ਕੱਪੜੇ ਪਾਏ ਵੇ, ਆ ਕਿਆ ਹੈ? ਆ ਕੱਛਾ ਪਾਇਆ ਵਾ ਥੱਲੇ ਨੂੰ ਕਛਹਿਰਾ, ਇਹ ਕਾਹਤੇ ਦਾ?
ਨਾ। ਤੁਸੀਂ ਆਪ ਸੋਚੋ।
ਇਹ ਇਹੀ ਧੋਣ ਵਾਸਤੇ ਤਾਂ ਇਹ।
ਅਹ ਸਾਨੂੰ ਤਾਂ ਬਹੁਤ ਕੁਝ ਬੋਲਣਾ ਆਉਂਦਾ, ਤੁਸੀਂ ਮਾਮਾ ਕੰਮ ਲਾਇਆ ਹੋਇਆ।
ਮਾਮਾ ਕੰਮ ਲਾਤਾ, ਮਾਮਾ ਕੰਮ ਮੈਂ ਲਾਇਆ ਹੈ। ਮਾਮੇ ਬੇਇੱਜ਼ਤੀ ਕਰਤੀ ਨੇ ਮੇਰੀ। ਮੈਂ ਮਾਮੇ ਤੈਨੂੰ ਕੰਮ ਲਾਇਆ, ਮਾਮੇ ਮੈਂ ਲਾਇਆ ਤੈਨੂੰ ਕੰਮ।
ਮੈਂ ਬੈਠ ਕੇ ਜਾਣਾ ਇਹਦੇ ਵਿੱਚ।
ਮਾਮੇ ਤਾਂ ਕਹਿ ਜੇ ਇਹ ਕੰਮ ਕਰ ਲੈਂਦੇ ਤਾਂ ਕਿ ਬੈਠੇ ਰਹੋਗੇ ਤੁਸੀਂ।
ਚੱਲ ਠੀਕ ਹੈ, ਠੀਕ ਹੈ, ਓਕੇ। ਚੱਲ ਫਿਰ ਚੱਲੇ ਗਾਂ ਚੋਈ ਆਪਾਂ, ਚਲੋ।
ਚਲੋ ਚਲੋ ਚਲੋ।
ਲਓ ਜੀ, ਆਹ ਕੱਲ੍ਹ ਅਸੀਂ ਮੰਗ ਕੇ ਲੈ ਕੇ ਗਏ ਸੀਗੇ ਰਾਜੂ ਤੇ ਡੀਜੇ ਵਾਲੇ ਤੇ ਮੱਥਾ ਟੇਕ ਕੇ ਆਏ ਤੇ ਤਾਂ ਉਹਦੇ ਕਰਕੇ ਫਿਰ ਇਹ ਬਈ ਮੁੜ ਕੇ ਬੰਦਾ ਫਿਰ ਜਵਾਬ ਨਹੀਂ ਦਿੰਦਾ ਜ਼ਿਆਦਾ, ਐਨ ਤਸੱਲੀ ਕਰਕੇ ਮੋੜੀਏ ਚੀਜ਼ ਦੀ ਆਪਾਂ।
ਚੱਲ ਮਾਮਾ ਬੋਲਟ ਨੂੰ ਵੀ ਲੱਗ ਗਿਆ ਮੈਂ ਕਿਹਾ ਨਾ ਉੱਧਰ ਹੁਣ ਹੈ ਪਾਰ ਪਾਣੀ ਇਹਦੇ ਵਰ ਵੀ ਚੱਲ, ਇਹਦਾ ਵੀ ਕਰਦੇ ਅੱਜ ਕਲਿਆਣ।
ਹਾਂ,
ਵਿਆਹ ਤੇ ਬਾਅਦ ਉਹ ਹੋ ਗਿਆ ਵੀ ਚਲੋ ਠੀਕ ਹੈ। ਇਹਦੇ ਵਿਆਹ ਵਿਆਹ ਤਾਂ ਵਿਚਾਰੇ ਪਰ ਲੀਰ ਵੀ ਨਹੀਂ ਵੱਜੀ ਇਹਦੇ ਪਰ ਯਾਰ।
ਮੈਂ ਟਾਇਰ ਟਾਇਰ ਲੱਗ ਗਿਆ ਬਾਬੇ।
ਬਸ ਟਾਇਰਾਂ ਦਾ ਕਰ ਦਾਂ ਬਸ
ਟਾਇਰਾਂ ਪਰ ਉਧਰ ਉਧਰ ਸਾਈਡ ਪਾਣੀ ਮਾਰਿਆ ਇੱਕ ਵਾਰ।
ਟਾਇਰਾਂ ਪਰ। ਹਾਂ ਹਾਂ ਮਾਮੇ ਉਹ ਪੈ ਜਾਣਾ। ਹਾਂ ਆ ਬਚਾ ਲਈ ਮੁੜ ਜਾ ਕੇ ਇੱਧਰ ਨੂੰ। ਲਓ ਜੀ, ਇਹ ਹੋ ਗਿਆ ਸਾਰਾ ਕੰਮ ਓਕੇ। ਤੇ ਉਧਰ ਲੱਗ ਗਿਆ ਜੀ ਪ੍ਰਸ਼ਾਦੇ ਵਾਸਤੇ ਅੱਗ ਬਲ ਵੀ ਬੜੀ ਜ਼ਬਰਦਸਤ। ਚੱਲਦੇ ਆ ਉਹਨਾਂ ਕੋਲ ਨੂੰ। ਹਾਂ ਆਹ ਦੇਖ ਲੈ ਕੈਮਰੇ ਦਾ ਵੀ ਕੀ ਆਹ ਫਰਕ ਹੁੰਦਾ, ਐਨੀ ਦੂਰ ਤੇ ਹੀ ਕੈਚ ਕਰ ਲਿਆ। ਆ ਗਿਆ ਆ ਗਿਆ। ਦੇਖਦੀਆਂ ਉੱਧਰ ਬੈਠੀਆਂ ਵੀ ਸਾਡੀ ਵੀ ਵੀਡੀਓ ਬਣਾ ਲਾ ਕੇ ਕੰਮ ਕਰਦੀਆਂ ਦੀ। ਅੱਛਾ ਫਿਰ ਆਹ ਚੱਕ ਤੇ ਬਾਬਾ ਜੀ ਨੇ ਪਾੜ ਤੇ ਬਾਅਦ ਦੇ ਵਿੱਚ ਹੈ ਨਾ, ਜਿਹੜੇ ਪਾਟਣੇ ਵਾਲੇ, ਤਾਂ ਹੀ ਕੰਮ ਆਉਣਾ, ਸਾਗ ਸੁਗ ਤਾਂ ਹੀ ਬਣਨਾ। ਲਓ ਜੀ, ਰੋਟੀਆਂ ਤੁਸੀਂ ਖਾਸੀਆਂ ਰਾੜਤੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਥੋੜੀਆਂ ਜਿਹੀਆਂ ਰਹਿ ਗਈਆਂ ਸਾਡੀਆਂ।
ਮਾਮੀ ਮਾਮੀ ਤੁਸੀਂ ਤਾਂ ਸਾਗ ਸੂਗ ਦੇ ਚੱਕਰਾਂ 'ਚ ਪਏ ਵੇ ਤੇ
ਰੋਟੀ ਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਨਾਸ਼ਤਾ ਕਰ ਲਈਏ ਫਿਰ ਸਾਗ ਤੇ ਬਾਅਦ ਸਾਗ ਨੂੰ ਟਾਈਮ ਲੱਗਣਾ ਬਣਾਉਣੇ ਨੂੰ।
ਉਹਨੂੰ ਟਾਈਮ ਲੱਗਦਾ ਸਾਗ ਨੂੰ ਹਨਾ,
ਹੋਰ ਸਾਗ ਤਾਂ ਦੋ ਵਜੇ ਤੱਕ ਬਣਨਾ, ਢਾਈ ਵਜੇ ਤੱਕ।
ਨਾਲੇ ਕਹਿੰਦੇ ਵੀਹ ਮਿੰਟ ਲੱਗਦੇ ਸਾਗ ਬਣਾਉਣ ਨੂੰ।
ਲੈ ਵੀਹ ਮਿੰਟ ਵਾਲਾ ਹੁਣ ਕੰਮ ਨਹੀਂ, ਜਾਣਾ ਵੀ ਤਾਂ ਹੈ ਕੁੜੀ ਕੋਲ। ਕੰਮ ਤਾਂ ਆਏ ਜੇ ਵੀ ਉਰੇ ਹੀ ਹੁੰਦੇ ਫਿਰ ਤਾਂ ਅਸੀਂ ਵੀਹ ਮਿੰਟ 'ਚ ਵੀ ਅੱਧੇ ਘੰਟੇ 'ਚ ਬਣਾ ਕੇ ਪਾਸੇ ਕਰਨਾ ਰਿੰਨ ਕੇ।
ਹਾਂ ਗੱਲ ਤਾਂ ਠੀਕ ਹੈ।
ਫਿਰ ਵਿੱਚ ਉੱਧਰ ਦੀ ਵੀ ਆ ਦੌੜ ਭੱਜ, ਤਾਂ ਕਰਕੇ ਅਸੀਂ ਤਾਂ ਧਰਾ ਦੇਣਾ ਸਿੱਧੀ ਸਿੱਧੀ।
ਹਾਂ ਇਹ ਵੀ ਹੈ ਗੱਲ। ਗੱਡੀ ਧੋ ਕੇ ਮਾਮਾ ਕਹਿੰਦਾ ਸੁਰਖੀ ਬਿੰਦੀ ਲਾ ਕੇ ਲੈ ਕੇ ਜਾਣਾ ਗੱਡੀ ਨੂੰ ਆਪਾਂ ਨੇ ਕਹਿੰਦਾ।
ਮਾਮਾ ਤਾਂ ਆਪ ਕਹਿੰਦਾ ਮੈਂ ਰੋਪੜ ਜਾਣਾ ਉਹ ਕਰਾਉਣ, ਵਿੱਕੀ ਨੂੰ ਕਹਿੰਦਾ ਉਹ ਸਲੂਨ 'ਚ ਤਿਆਰ ਹੋਣ ਜਾਣਾ ਮੈਂ।
ਅੱਛਾ ਅੱਛਾ ਉਹ ਠੀਕ। ਅੱਛਾ
ਕੱਦਾ ਤਾਂ ਕਹਿੰਦਾ ਵਿੱਕੀ।
ਸਲੂਨ ਚ ਤਿਆਰ ਹੋਣਾ ਉਹਨੇ ਜਾ ਕੇ ਹੈ।
ਹੋਰ ਹੋਰ
ਚੱਲ ਕੋਈ ਨੀ ਕੋਈ ਨੀ ਕੋਈ ਨੀ।
ਕੱਦੇ ਤਾਂ ਲੱਗੇ ਵੇ
ਲਓ ਜੀ ਇੱਧਰਲੇ ਪਾਸੇ ਖੇਤਾਂ ਦਾ ਮਾਹੌਲ ਹੈ ਜੀ ਜਿਹੜਾ।
ਕਵਰ ਕੱਢਣੀ ਪਾਈ
ਅੱਜ ਬਈ ਪਹਿਲੀ ਵਾਰ ਜਾਣਾ ਆਪਾਂ ਨੇ ਕੁੜੀ ਦੇ ਸਹੁਰਿਆਂ ਸਮਝ ਲੈ, ਪਰ ਮਾਮਾ ਤਾਂ ਜਾਇਆ ਤਾਂ ਪਹਿਲਾਂ ਦੇਖਣ ਵਾਸਤੇ ਮੁੰਡੇ ਨੂੰ।
ਤੇ ਨਾ ਉਹ ਤੁਸੀਂ ਤਾਂ ਜਾਇਆ ਵੀ ਮੈਂ ਮੈਂ ਜਾਣਾ ਪਹਿਲੀ ਵਾਰ ਤਕਵੀਰ ਨੇ।
ਹਾਂ ਤੁਸੀਂ ਜਾਣਾ ਪਹਿਲੀ ਵਾਰ, ਸਹੀ ਗੱਲ, ਸੁਖਵੀਰ ਨੇ ਵੀ ਪਹਿਲੀ ਵਾਰ ਜਾਣਾ। ਸੰਦੀਪ ਮੈਂ ਤਾਂ ਕਹਿੰਦਾ ਤੂੰ ਵੀ ਚੱਲ ਦੇਖੀ ਜਾਊਗੀ।
ਨਹੀਂ, ਮੈਂ ਘਰੇ ਸਾਗ ਬਣਾਉਣਾ।
ਆਹ ਸਾਗ ਬਣਾਉਂਗੀ ਵਿੱਚ ਦੇ ਨਾ। ਚੱਲ ਠੀਕ ਹੈ, ਗੁੱਡ। ਮੈਂ ਕਹਿੰਦਾ ਗੱਡੀ ਪਿੱਛੇ ਕਰਕੇ ਮਾਮੇ ਹੁਣ ਇਹਦੇ ਅੱਛ ਲੱਗ ਗਿਆ ਵਾ, ਠੀਕ ਹੈ, ਇਹਦਾ ਬਗੈਰ ਕਹੀ ਸੀ ਲੱਗ ਗਿਆ। ਉਹ ਦੂਈ ਗੱਡੀ ਨੇ ਪਿੱਛੇ ਕਰ ਦੇਣਾ ਦਾ ਬਸ, ਇਹਦੇ ਪਰ ਵੀ ਮਾਰ ਦੇ ਇਹਨੂੰ। ਹੁਣ ਅੰਦਰਲੇ ਪਾਸੇ ਕਰਾ ਖੜੀ ਕਰ ਦੋ ਨਾ ਕਰਕੇ।
ਮੈਨੂੰ ਦੇਖ ਕੇ ਚੁੱਪ ਕਰ ਗਈਆਂ। ਹੁਣ ਕਿੱਕਣਾ ਗਿੱਟਰ ਪਿੱਟਰ ਗੱਲਾਂ ਚੱਲਦੀ ਤੇ ਉਹ ਤੇ ਸੁਣ ਦਿੰਦੀਆਂ ਪਹਿਲਾਂ।
ਨਹੀਂ, ਗੱਲ ਤਾਂ ਆਪਾਂ ਕਿਆ ਉਹ ਕਰਨੀ ਆ ਦੀਦੀ ਵਿਚਾਰੇ ਚੱਲ ਕੱਲ ਜਿੱਥੇ ਗਏ ਹੋਏ ਤੇ।
ਹੂੰ ਸਤਿ ਸ੍ਰੀ ਅਕਾਲ ਬੁਲਾਉਣੀ ਤੇ ਤੇ ਤਾਂ ਬੁਲਾਈ ਹੋਈ ਆ ਭਾਬੀ, ਭਾਬੀ ਨੂੰ ਬੁਲਾਉਣੀ ਆ ਨਾ।
ਸਤਿ ਸ੍ਰੀ ਅਕਾਲ ਜੀ ਬੀਬੀਆਂ ਭੈਣਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਕੱਲ ਜਿੱਥੇ ਦੀਦੀ ਗਏ ਹੋਏ ਤੇ।
ਹਾਂ, ਆਹ ਦੇ ਖੜ ਜਾ, ਤੈਨੂੰ ਬੜੀ ਕਾਹਲੀ ਪਈ ਵੀ ਐ। ਗਈ ਵੀ ਦੀ ਦੀਦੀ ਕੱਲ੍ਹ ਨਾਲੇ ਕਿਤੇ ਨਹੀਂ ਗਈ ਵੀ, ਜਾਣਾ ਨਹੀਂ ਅਗਲੀ ਨੂੰ ਸੌ ਕੰਮ ਹੁੰਦੇ ਆ। ਉਹ ਤੇ ਤੇਰੇ ਕੋਲੇ ਥੋੜਾ ਬੈਠੇ ਰਹਿਣਾ ਉਹਨੇ। ਬਾਥੂ, ਅੱਛਾ ਉਹ ਕਿਆ ਇਹ?
ਪਾਲਕ, ਪਾਲਕ, ਮੇਥੀ।
ਪਾਲਕ, ਮੇਥੀ।
ਹਮ,
ਭਾਬੀ ਨੇ ਆਖਿਆ ਚੈੱਕ ਕਰ ਲਿਆ ਸਾਰਾ ਕੁਛ ਹੈ ਬਈ। ਆਹ ਤਾਂ ਗੱਲ ਕਮਾਲੇ ਹੋਣੀ ਆ। ਹੁਣ ਨਵੀਂ ਟੋਕਰੀ ਦੇ ਵਿੱਚ ਬਣੂਗਾ ਕੜਾਹਾ ਪੂਰਾ।
ਅੱਜ ਸਾਗ ਵਧੀਆ ਬਣੂਗਾ।
ਹੂੰ ਚਾਹ ਹੁਣੇ ਬਣਾਈ ਹੈ?
ਚਾਹ ਕਾਹਨੂੰ, ਮੈਂ ਤਾਂ ਹੁਣੇ ਆਈ ਤੀ ਚਾਹ।
ਹੂੰ ਅੱਛਾ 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 ਅੱਛਾ।
ਵੀ ਮੈਂ ਘੁੱਟ ਤੱਤੀ ਕਰਕੇ ਬਾਹਰ ਪੀਣੀ ਆ।
ਨਾ ਹੁਣ ਮੈਂ ਸਵਾਲ ਕਰਦਾ ਦੇਖ, ਹੁਣ ਸੇ ਵੀ ਸਵਾਲ ਬਣਦਾ ਦੇਖ। ਭਾਬੀ ਮੜ ਜਾ ਇਹਨੂੰ ਐਂ ਕਰੂੰਗੀ, ਚਾਨਣਾ ਜਿਹਾ ਵੱਜਦਾ ਲੋਕਾਂ ਦੀ ਅੱਖਾਂ 'ਚ। ਹਾਂ ਬੈਠ ਲੈ।
ਉਹ ਤਾਂ ਸਵਾਲ ਦੀ ਗੱਲ
ਹਾਂ ਚੰਗਾ ਫੋਨ, ਇਹਨੂੰ ਫੋਨ ਚੱਕ ਲਿਆ ਉਹਨੂੰ।
ਉਹ ਤਾਂ ਸਵਾਲ ਦੀ ਐ ਗੱਲ ਕਰਦੀ ਆ, ਕੱਲ ਇੱਥੇ ਮਰਗਤ ਹੋ ਗਈ ਤੀ।
ਹਾਂ ਉਹ ਨਹੀਂ ਮਰ ਗਿਆ ਦਾ ਚੱਕਰ ਤਾਂ ਕੱਲ ਜੇ ਤੈਨੂੰ ਜਾਣਾ ਪੈ ਗਿਆ ਤਾਂ।
ਹਾਂ ਹਾਂ ਹਾਂ, ਮੈਂ ਤਾਂ ਹੀ ਗਈ ਤੀ।
ਅੱਛਾ ਸੌਰੀ ਬਈ ਸੌਰੀ, ਮੈਂ ਕਿਹਾ ਪਤਾ ਨਹੀਂ ਕਿਆ ਸੁਖਬੀਰ ਗੱਲ ਖਬਰ ਨਹੀਂ ਕਿਹੜੀ ਗੱਲ ਸੁਣਾਉਣ ਨੂੰ ਫਿਰਦੀ ਸੀ।
ਹਾਂ ਹਾਂ, ਮੇਰੀ ਭੈਣ ਦੀ ਸੱਸ ਮੁੱਕ ਗਈ ਤੀ ਕੱਲ।
ਨਹੀਂ।
ਅੱਛਾ ਅੱਛਾ ਉਹ ਹਾਂ ਹਾਂ
ਚੰਗੀ ਭਲੀ ਦੇਖ ਲੈ ਤੂੰ ਨੇਤਰ ਬਿਮਾਰ ਨਾ ਠਮਾਰ। ਚੰਗੀ ਭਲੀ ਦੇਖ ਲੈ ਵੀ ਚਾਹ ਬਣਾ ਲਈ, ਚਾਹ ਬਣਾ ਕੇ ਸ਼ੈਂਕ ਕੋਲ ਮੂੰਹ ਧੋਣ ਗਈ ਆ।
ਹਾਂ ਅੱਛਾ ਚਾਹ ਵੀ ਬਣਾ ਲਈ, ਸ਼ੈਂਕਲ ਮੂੰਹ ਧੋਣ ਗਈ ਹੈ।
ਦੇਖ ਲੈ, ਮੂੰਹ ਧੋਣ ਗਈ ਆ, ਬੁਰਸ਼ ਉਹਦੇ ਹੱਥ।
ਉਹਨੇ ਦਿਨ ਦੇ ਵਿੱਚ ਕੁਝ ਦੱਸਿਆ ਨਹੀਂ ਸਵੇਰ ਤੇ ਉੱਠ ਕੇ ਬਈ ਮੇਰੇ ਚੱਕਰ ਆਉਂਦੇ ਆ ਜਾਂ
ਕੁਛ ਕੋਈ ਗੱਲ ਵੀ ਨਹੀਂ। ਪਰਸੋਂ ਆਪਣਾ ਮਾਂਜਾ ਦੇ ਕੇ ਆਈ, ਆਪਣੀ ਕੁੜੀ ਦਾ ਦੋਤੇ ਦਾ ਵਿਆਹ ਹੈ,
ਅਹ, ਉਹਦੇ ਦੋ ਉਹਦੇ ਦੋਤੇ ਦਾ ਵਿਆਹ ਸੀ, ਉਹਨੂੰ ਮਾਂਜਾ ਵੀ ਦੇ ਕੇ ਆਈ।
ਉਹਦੇ ਦੋਤੇ ਦਾ ਵਿਆਹ ਹੈ। ਹਾਂ, ਮਾਂਜਾ ਵੀ ਦੇ ਕੇ ਆਈ ਆ, ਮੁੰਦੀ ਦੇ ਕੇ ਆਈ ਆ, ਮਾਂਜਾ ਵੀ ਦੇ ਆਈ।
ਵਾਹਿਗੁਰੂ। ਚਲੋ ਹਾਂ ਤਾਂ ਕਾਹਨੂੰ ਆਪਾਂ ਗੱਲ ਕਰਨਾ, ਕਿਆ ਦੇ ਆਇਆ ਜੋ ਵੀ ਜੋ ਵੀ ਦੇਣਾ ਬਣਦਾ ਤਾਂ।
ਹਾਂ ਨੀ ਚੱਲ, ਹਾਂ ਚੱਲ, ਹੈ ਨੀ ਚੱਲ ਦੇ ਕੇ ਆਈ ਆ।
ਹਾਂ ਹੂੰ ਹੂੰ ਹਾਂ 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 ਅੱਛਾ ਅੱਛਾ
ਕੁੜੀਆਂ ਦੱਸਦੀਆਂ ਉਹਦੀਆਂ ਗੱਲਾਂ, ਕਹਿੰਦੀ ਮੈਂ ਨਾ ਬਹੁਤ ਮਾਰੀਆਂ, ਕਹਿੰਦੀ ਕਹਿੰਦੀ ਵੀ ਅਹ, ਕੱਪੜੇ ਵੀ ਜੋੜ ਜੜੀਆਂ ਕਰਕੇ ਰੱਖ ਗਈ, ਸਾਰਾ ਕੁਝ ਕਰ ਗਈ।
ਸਾਰਾ ਕੁਛ ਨਾ।
ਦੇਖ ਲੈ, ਸਰਬਜੀਤ ਨੂੰ ਕਹਿੰਦੀ ਆ ਵੀ ਹਾਂ
ਨਹੀਂ ਉਹਨੇ ਤਾਂ ਨਹੀਂ ਤਾਂ ਸੋਚਿਆ ਵੀ ਮੈਂ ਚਲੇ ਜਾਣਾ, ਉਹ ਤਾਂ ਆਪਣੇ ਬਲ ਤੇ ਨਾਨਕ ਚੱਕ ਲਾਉਣ ਨੂੰ ਐਨ ਟੌਰ ਗੱਲ ਨਾਨੀ ਨਾਨੀ ਨੇ ਜਾਣਾ ਤਾਂ।
ਟੌਰ ਸੂਟ ਕਿਆ ਨਾਨੀ ਨੇ ਸੂਟ ਕਿਆ ਸਵਾਏ ਉਹਨੇ, ਜੰਮ ਚੜਦੀ ਪਰ ਜੁਦਾ
ਆਹਾ ਹਾ ਹਾ, ਵਾਹਿਗੁਰੂ ਸੱਚਾ ਪਾਤਸ਼ਾਹ। ਨਸੀਬ ਨਸੀਬ ਚ ਨਹੀਂ ਤੇ ਪਾਉਣੇ ਉਹ।
ਉਹਦੇ ਨਸੀਬ 'ਚ ਨਹੀਂ ਤੇ ਪਾਉਣੇ।
ਹਾਂ, ਸਹੀ ਗੱਲ।
ਦੇਖ ਲਾ ਤੂੰ ਹੈ।
ਇਹ ਵੈਸੇ ਕਿੰਨੇ ਏਜ, ਚੱਲ ਨਾਨੀ ਹੋ ਗਈ ਜਿਹੜੀ ਮਤਲਬ ਦੋਤੇ ਵਾਲੀ ਹੋ ਗਈ, ਉਹ ਉਮਰ ਕਿੰਨੀ ਕੁ ਸੀ ਉਹਦੀ?
ਹਾਂ,
ਨਾਨੀ ਤਾਂ ਤੂੰ ਵੀ ਬਣੀ ਹੋਈ ਹੈ।
ਨਾਨੀ ਤਾਂ ਮੈਂ ਵੀ ਬਣੀ ਹੋਈ ਆ,
ਨਹੀਂ, ਵਿਆਹੁਣੇ ਨੂੰ ਤਾਂ ਨਾ ਦੋਤਾ,
ਨਾਨਾ ਨਾਨੀ ਦਾ ਵੀ ਹੈਗੇ
ਨਾਨਾ ਨਾਨੀ ਤੇ ਨਾਨਾ ਨਾਨੀ ਤਾਂ ਤੂੰ ਵੀ ਬਣ ਗਿਆ।
ਦੋਤਾ ਵਿਆਹੁਣ ਨੂੰ ਤਾਂ ਨਾ।
ਦੋਤਾ ਵਿਆਹੁਣੇ ਵਾਲਾ
ਐ ਤਾਂ ਚੱਲ ਦੋ, ਹਾਂ
ਹੂੰ
ਦਾ ਫੇਰ ਹੈਗਾ।
ਐ ਤਾਂ ਪੋਤੀਆਂ ਵੀ ਵਿਆਹੀਆਂ ਹੋਈਆਂ
ਹੂੰ ਫੇਰ
ਫੇਰ ਤਾਂ ਆਪਾਂ ਨੇ ਸੁਵੀ ਜਦ ਨੂੰ ਆਪਣੀ ਹਰ ਗੁਣ ਨੇ ਵਿਆਹੁਣੇ ਵਾਲੀ ਹੋਣਾ।
ਨਹੀਂ, ਇਸ ਤਰ੍ਹਾਂ ਇੱਥੇ ਤੱਕ ਆਪਾਂ ਨੇ ਕਿੱਥੇ ਪਹੁੰਚਣਾ ਹੈ।
ਹੈ ਨਹੀਂ।
ਹਾਂ
ਹਾਂ,
ਆ ਤਾਂ ਭੁੱਲ ਜਾਓ, ਮੈਂ ਤਾਂ ਨਹੀਂ ਸੋਚ ਸਕਦੀ।
ਨਹੀਂ, ਮੈਂ ਮੈਂ ਤੂੰ ਮੇਰੇ ਗੋਡੇ ਫੜੀ ਜਾਈ, ਮਾਲਸ਼ ਕਰੀ ਜਾਏ ਕਰੀ, ਮੈਂ ਤੇਰੇ ਗੋਡਿਆਂ ਦੀ ਮਾਲਸ਼ ਕਰਕੇ ਮਾਲਸ਼ ਕਰਕੇ ਆਪਾਂ ਫਿਰ ਭੰਗੜਾ ਪਾਉਣ ਜੋਗੇ ਤਾਂ ਹੀ ਹੋਊਂਗੇ।
ਨਹੀਂ ਨਹੀਂ, ਆਪਾਂ ਤਾਂ ਅਰਦਾ
ਮੈਂ ਆਪਣੀਆਂ ਦੋਹਤੀਆਂ ਦੀ ਨਹੀਂ ਸੋਚਦੀ ਹੈਗੀ ਵੀ ਮੈਂ ਹੋ ਜਾਊਂਗੀ ਆਪਣੀ ਦੋਹਤੀ।
ਹੂੰ
ਫਿਰ ਉਹ ਇਹਦਾ ਮਤਲਬ ਪੂਰੀ ਬਜ਼ੁਰਗ ਸੀ ਫਿਰ ਉਹ।
ਸੋ ਠੀਕ ਆ ਨਾ ਤਾਂ ਤੁਰਦੀ ਫਿਰਦੀ ਤੀ, ਕੋਈ ਲਾਠੀ ਨਹੀਂ, ਕੋਈ ਕੁਛ ਨਹੀਂ।
ਵਾਹਿਗੁਰੂ, ਉਹ ਤੇਰਾ ਭਲਾ ਹੋ ਜਾਏ।
ਹਾਂ,
ਬਾਰਿਆਂ ਦਾ ਸਰੀਰ ਬਹੁਤ ਵਧੀਆ ਹੁੰਦਾ ਪਰਮਾਤਮਾ ਦੇ ਉਹਦੇ 'ਚ। ਆਪਾਂ ਤਾਂ ਇਹ ਗੱਲ ਕਹਿੰਦੇ ਆ ਬਈ ਪਰਮਾ ਵਾਹਿਗੁਰੂ ਨਾ ਕਦੇ ਕਿਸੇ ਨੂੰ ਪਰਨੇ ਨਾ ਪਾਵੇ।
ਕਿਹਦੇ ਉੱਤੇ? ਬਸ।
ਲਿਜਾਣਾ ਤਾਂ ਹੈਗਾ ਹੀ, ਉਹਦੀ ਚੀਜ਼ ਆ।
ਪਾਪਾ ਜੀ ਨੇ ਪਾਪਾ ਜੀ ਨੇ ਆਪਣੀ ਦੋਹਤੀ ਦਾ ਵਿਆਹ ਦੇਖ ਲੈਣਾ ਨਾ,
ਹਾਂ, ਉਹ ਦੇਖੋ,
ਪਾਪਾ ਜੀ ਨੇ ਦੇਖ ਲੈਣਾ, ਪਾਪਾ ਜੀ ਨੇ ਦੇਖ ਲੈਣਾ।
ਹਨਾ?
ਸਹੀ ਗੱਲ।
ਹੂੰ
ਹਾਂ ਸੀ ਵੀ ਆਪਾਂ ਨਹੀਂ ਦੇਖੂਗੇ, ਆਪਾਂ ਚਾਲੀ ਚਾਲੀ ਸਾਲ ਦੇ ਤਾਂ ਹੋ ਗਏ ਹਾਲ
ਜਿਹਦੇ ਨਾ ਜਿਹਦੇ ਤਾਂ ਹੁਣ
ਨਹੀਂ, ਮੈਂ ਤਾਂ ਨਹੀਂ ਦੇਖ ਦੇਖਣਾ ਹੈਗਾ।
ਆ, ਦੇਖਣਾ ਨਹੀਂ ਹੈਗਾ।
ਆਪਾਂ ਤਾਂ ਨਹੀਂ ਦੇਖਣਾ, ਮੈਨੂੰ
ਲੈ
ਕੋਈ ਪਤਾ ਨਹੀਂ, ਕਹਿੰਦੇ ਹੁੰਦੇ ਆ, ਮਹਾਰਾਜ ਦਿਖਾ ਵੀ ਸਕਦਾ।
ਪਤਾ ਹੈ ਮੈਂ ਨਹੀਂ ਦੇਖਣਾ,
ਹੁਣ ਮੇਰੀ ਗੱਲ ਸੁਣ।
ਇਹਦੀ ਬੂਥੀ ਕਾਹਤੇ ਇਹ ਜੇ, ਮੈਨੂੰ ਆਏ ਨਹੀਂ ਸਮਝ ਲੱਗਦੀ ਕਿਹੜੀ ਚੀਜ਼ ਦੀ ਕਮੀ ਹੈ ਭਾਬੀ ਇਹਨੂੰ ਦੱਸ ਮਾੜਾ ਜਿਹਾ ਇੱਧਰ ਨੂੰ ਤਾਂ ਅਸੀਂ ਹੋਰੇ ਰੀਲਾ ਫੜ ਲਈ।
ਮੈਨੂੰ ਪਤਾ ਏ ਆਪਣਾ। ਨਹੀਂ, ਮੈਨੂੰ ਪਤਾ ਮੈਂ ਨਹੀਂ ਦੇਖਣਾ ਹੈਗਾ ਬਈ ਚਲੋ ਆਪਣਾ।
ਹੂੰ ਆਹੋ, ਇਹਨੇ ਐ ਹੋਣਾ ਵੀ ਅਮ, ਮੰਨ ਲਾ ਵੀ ਉਹ ਕੁੜੀ ਨੂੰ ਮਤਲਬ ਅਮ, ਅਮਰੀਕਾ ਕੈਨੇਡਾ 'ਚ ਭੇਜ ਦੇਣਾ ਕਿਸੇ ਪਾਸੇ ਨੂੰ, ਉਹਨਾਂ ਫਿਰ ਉਹ ਅਮਰੀਕਾ ਕੈਨੇਡਾ ਦੇ ਵਿਆਹ ਉੱਧਰੇ ਹੁੰਦੇ
ਹਾਂ ਹਾਂ,
ਲੈ
ਆ ਵੀ ਆਪੇ ਦੇਖ ਉਹਨਾਂ ਦੀ ਇਹ ਦੇਖ ਲੈ ਗੱਲਾਂ ਦੇ ਲਈ ਜਾਂਦੀ ਹੈ।
ਲੈ, ਮੈਂ ਤਾਂ ਪਰਮਾਤਮਾ ਮੂਹਰੇ ਅਰਦਾਸ ਕਰਦੀ ਹਾਂ, ਵਾਹਿਗੁਰੂ ਜਿੰਨੇ ਲਿਜਾਣਾ ਤਾਂ ਹੈਗਾ ਹੀ ਹੈ ਤੁਸੀਂ, ਜਿੰਨੇ ਕੁ ਸਾਹ ਤੁਸੀਂ ਬਖਸ਼ੇ ਆ, ਚਲੋ ਉਹ ਤਾਂ ਆਪਾਂ ਕਹਿਣ ਨੂੰ ਜੋ ਮਰਜ਼ੀ ਕਹੀ ਜਾਈਏ, ਜਦੋਂ ਉਹਦਾ ਹੁਕਮ ਹੋਣਾ ਉਦੋਂ ਹੀ ਸਭ ਕੁਝ ਹੋਣਾ, ਠੀਕ ਆ।
ਹੂੰ ਹੂੰ ਹੂੰ
ਪਰ ਸਭ ਤੋਂ ਬੜੀ ਗੱਲ ਇਹੀ ਆ ਵੀ ਵਾਹਿਗੁਰੂ ਕਿਸੇ ਦੇ, ਹਾਂ, ਕਿਸੇ ਦੇ ਪਰਨੇ ਨਾ ਪਾਈ, ਸਭ ਤੋਂ ਬੜੀ ਗੱਲ ਇਹੀ ਹੈ।
ਦਿਖਾਓ ਦਿਖਣ ਲੱਗ ਜਾਂਦਾ ਹਨਾ,
ਇਹਨੂੰ ਦਿਖਣ ਲੱਗ ਗਏ ਤੇ
ਇਹਨੂੰ ਦਿਖਾਓ ਦਿਖਣ ਲੱਗ ਗਿਆ।
ਆਪ ਤਾਂ ਤੰਗ ਆ। ਨਹੀਂ, ਇੱਕ ਮਿੰਟ ਦੀਦੀ, ਬੰਦਾ ਆਪ ਤਾਂ ਤੰਗ ਆ, ਦੂਆ ਉੱਪਰਲਾ ਵੀ ਤੰਗ ਆ।
ਦਿਖਣ ਲੱਗ ਗਏ ਤੇ ਇਹਨੂੰ। ਕਹਿੰਦੀ ਉੱਥੇ ਜਾ, ਉੱਥੇ ਜਾ ਕੇ।
ਨਹੀਂ ਮੈਨੂੰ ਗੱਲ ਭਾਬੀ ਇਹ ਜਿਹੜੇ ਇਹ ਭਾਬੀ ਤੂੰ ਚੁੱਪ ਕਰ ਜਾ ਹੁਣ, ਇੱਧਰ ਜਿਹੜੀ ਗਾਟੀ ਪਈ ਵੀ ਪਹਿਲਾਂ ਉਹ ਨਿਬੜਨ ਦੇ ਵੀ ਇਹ ਕਹਿੰਦੀ ਕਿਆ ਹੈ, ਇਹਨੇ ਮਾ- ਮੈਨੂੰ ਸਮਝ ਨਹੀਂ ਆਈ ਇਹਨੇ ਗੋਲ ਮੋਲ ਜੀ ਗੱਲ ਜਿਹੜੀ ਕਰੀ ਹੈ ਨਾ ਵੀ ਮੈਂ ਤਾਂ ਰੱਬ ਨੂੰ ਕਹਿੰਦੀ ਆ ਮੈਂ ਫਲਾਣਾ ਕਿਆ ਕਹਿੰਦੀ ਆ, ਮੈਨੂੰ ਪੱਲੇ ਨਹੀਂ ਪਈ।
ਹਾਂ, ਉਹ ਨਿਬੜ ਦੇ ਛਿਆ ਗੋ ਕਰੀ। ਹਾਂ,
ਵੀ ਮੇਰੇ ਜਿੰਨੇ ਕੁ ਸਾਹ ਏ ਬਸ ਉਹਨੇ ਕੁ ਚੱਲਦੀ ਫਿਰਦੀ ਲੈ
ਹਾਂ ਤੇਰੇ ਸਾਹ ਤੇਰੇ ਸਾਹ ਇੱਕ ਸੌ ਇੱਕ ਸਾਲ ਤੱਕ ਦੇ ਆ, ਤੂੰ ਕਿੱਕਣਾ ਕਹਿੰਦੀ ਆ ਬਈ, ਤੂੰ ਕਿੱਕਣਾ ਕਹਿੰਦੀ ਵੀ ਕੁੜੀ ਦਾ ਵਿਆਹ ਨਹੀਂ ਦੇਖਣਾ?
ਲੈ। ਉਹ ਵੀ ਵਿਸ਼ਵਾਸ ਨਹੀਂ ਹੈਗਾ ਵੀ ਆਪਣਾ ਜਿਹੜਾ ਸਾਹ ਨਿਕਲ ਗਿਆ ਵਾਪਸ ਉਹ ਤੱਕ ਨਹੀਂ ਆਉਣਾ।
ਉਹ ਹੈ ਹਾਂ ਤਾਂ ਗੱਲਾਂ ਬਾਤ ਦੀਆਂ, ਇਹ ਤਾਂ ਗੱਲਾਂ ਬਾਤ ਦੀਆਂ।
ਨਹੀਂ, ਇਹੀ ਗੱਲ
ਪਹਿਲਾਂ ਮਰਨ ਲਖਾਏ ਫਿਰ ਮੰਡਲ ਮੇ ਆਏ।
ਹਾਏ
ਪਹਿਲਾ ਮਰਨ
ਲਿਖ ਜੇ ਤੇਰਾ ਲਿਖਿਆ ਹੋਇਆ, ਜੇ ਤੇਰਾ ਲਿਖਿਆ ਹੋਇਆ ਹੈ ਨਾ ਵੀ ਤਾਂ ਇੱਕ ਸੌ ਇੱਕ ਸਾਲ ਦੀ ਹੋ ਕੇ ਹੀ ਜਾਣਾ ਹੈ ਇਸ ਧਰਤੀ ਤੋਂ, ਖਬਰੇ ਡੇਢ ਸੌ ਸਾਲ ਦੀ ਹੋਵੇ, ਖਬਰੇ ਪੰਜ ਸੌ ਸਾਲ ਦੀ ਹੋਵੇ, ਤੂੰ ਕਿ ਆਪ ਜੇ- ਜਿਹੜਾ ਉਹਨੇ ਲਿਖਿਆ ਵਾ ਤੂੰ ਉਹਨੂੰ ਟਾਲ ਦੂੰਗੀ?
ਨਹੀਂ ਪੈ ਨਹੀਂ ਟਾਲ ਨਹੀਂ ਸਕਦੀ, ਅਰਦਾਸ ਕਰ ਸਕਦੀ
ਮੇਰਾ ਬਾਬਾ ਇੱਕ।
ਅਰਦਾਸ ਕਿਆ ਕਰੂੰਗੀ ਵੀ ਮੈਨੂੰ ਪਹਿਲਾਂ ਚੱਕ ਲੈ?
ਹਾਂ। ਹਾਂ, ਇੱਕ ਸੌ ਸਾਲ ਦੀ ਹੋ ਗਈ, ਕਿਸੇ ਦੇ ਐਵੇਂ ਹੀ ਬ- ਪਰਨੇ ਪੈ ਗਈ ਨਾ, ਮੈਂ ਤਾਂ ਪਰਨਾ ਪੈਣਾ ਨਹੀਂ ਚਾਹੁੰਦੀ।
ਅੱਛਾ, ਪਰਨੇ ਦੇ ਕਿਆ ਮਤਲਬ ਹੈ? ਸੁਖਵੀਰ, ਮੈਂ ਤੈਨੂੰ ਇੱਕ ਗੱਲ ਦੱਸਾਂ, ਸਾਡੇ ਕਰੇ ਤੇ ਕੁਝ ਨਹੀਂ ਹੁੰਦਾ ਹੈਗਾ, ਕਰੇ ਕਰਾਏ ਆਪਿਆ ਮਾਨਸ ਕੇ ਕਿਛ ਨਹੀਂ ਹੱਥ।
ਹੂੰ
ਜੇ ਤੂੰ ਕਹੂੰਗੀ ਨਾ ਵੀ ਮੈਨੂੰ ਮੈਂ ਪਰਨੇ ਨਹੀਂ ਪੈਣਾ ਕਿਸੇ ਦੇ, ਜੇ ਤੈਨੂੰ ਪਰਨੇ ਕਿਸੇ ਦੇ ਪਾਉਣਾ ਹੀ ਹੈ ਨਾ ਮਾਲਕ ਨੇ, ਕਿਸੇ ਤੇ ਤੇਰੀ ਸੇਵਾ ਤੇ ਤੇ- ਤੇਰੀ ਲੈਣੀ ਹੈ, ਤੈਂ ਕਿਸੇ ਤੇ ਸੇਵਾ ਕਰਵਾਉਣੀ ਹੈ ਤਾਂ ਕਰਵਾਉਣੀ ਓ ਕਰਵਾਉਣੀ ਹੈ।
ਮੈਂ ਮੰਨਦੀ ਆ, ਪਰ ਮੈਂ ਤੁਹਾਨੂੰ ਇਹ ਵੀ ਤਾਂ ਗੱਲ ਕਹੀ ਆ
ਸਹੀ ਗੱਲ ਆ, ਸਹੀ ਗੱਲ ਆ।
ਕਿਆ ਕਿਹਾ?
ਵੀ ਆਪਾਂ ਅਰਦਾਸ ਤਾਂ ਕਰ ਸਕਦੇ ਆ, ਉਹ ਤਾਂ ਹੋਣਾ ਤਾਂ ਉਹਦੇ ਹੁਕਮ ਨਾਲ ਆ।
ਅਸੀਂ ਤਾਂ ਹਰ ਗੁਣ ਦਾ ਹਰ ਗੁਣ ਦੇ ਵਿਆਹ ਤੱਕ ਇੱਕ ਤੇਲ ਆ ਜਾਣਾ ਇਹੋ ਜਿਹਾ ਜਿਹੜਾ ਤੇਰੇ ਗੋਡਿਆਂ ਨੂੰ ਲਾਉਣਾ, ਤੇਰੇ ਨਾਲ ਭੰਗੜਾ ਪਾਉਣਾ ਹੀ ਪਾਉਣਾ, ਤੈਨੂੰ ਦੱਸਤਾ ਮੈਂ।
ਪਾਉਣਾ ਹੀ ਪਾਉਣਾ ਨਾਨੇ ਨੇ।
ਹੂੰ ਮੈਂ ਨਹੀਂ ਰਹਿਣਾ ਇੰਨਾ ਟਾਈਮ।
ਹਾਂ ਫੇਰ ਦੇਖਿਆ, ਫੇਰ ਬਕਵਾਸ ਮਾਰਦੀ ਹੈ ਮੈਂ ਤੇ ਹੁਣ ਇਹਨੇ।
ਪਹਿਲਾ ਮਰਨ ਕਬੂਲ ਜੀਵਨ ਕੀ ਛੱਡਿਆ।
ਹਾਂ ਫੇਰ ਮਰਨ ਮਰਜੀ ਜਿੱਦਣ ਮਰਨਾ ਉਦਣ ਮਰੂੰਗੇ, ਤੂੰ ਅੱਜੇ ਕਿਉਂ ਅੱਜੇਗਾ ਤੇ ਨਹੀਂ, ਇਹ ਵੀ ਦੱਸੋ ਮੈਨੂੰ ਕਿਹੜੀ ਗੱਲ ਤੇ ਦੁਖੀ ਭਾਬੀ ਇਹ?
ਨਹੀਂ, ਮੈਂ ਹੁਣੇ ਜਾਣਾ ਏ। ਨਹੀਂ,
ਪਤਾ ਨਹੀਂ ਹੁਣ ਕਿਆ ਕਿਆ ਹਾਂ
ਨਹੀਂ, ਬਸ ਮੈਨੂੰ ਆਹੀ ਟੈਨਸ਼ਨ ਆ ਵੀ ਮੈਂ ਉਹੀ ਗੱਲ ਆ ਉਹ।
ਨਹੀਂ, ਗਾਟੀ ਭਾਲੀ ਨੇ ਮੇਰਾ ਦਿਮਾਗ ਖਰਾਬ ਆ ਹੁਣ, ਮੇਰੇ ਦਿਮਾਗ ਖਰਾਬ ਆ। ਇਹਨੂੰ ਇਹ ਨਹੀਂ ਪਤਾ ਵੀ ਕਿੰਨੀ ਦੁਨੀਆ ਦੇਖ ਰਹੀ ਹੈ, ਬੋਲ ਕਿਆ ਰਹੀ ਹੈ।
ਹਾਏ ਇਹ ਦੀਦੀ ਮੇਰਾ ਦਿਮਾਗ ਖਾ ਲਿਆ ਨਾ ਤਾਂ
ਹਮ।
ਇਹਨੇ ਆਪਣੀ ਗੱਲ ਪਰ ਇਹਨੇ ਆਪਣੀ ਗੱਲ ਪਰ
ਪਤਾ ਹੀ
ਮੈਂ ਪਤਾ ਕਿਆ ਗੱਲ ਸੁਣ ਮੈਂ
ਅੜਿਆ ਰਹਿਣਾ ਬਸ। ਜੇ ਭਾਵੇਂ ਇਹਨੇ ਇਹਨੇ ਘੋੜੇ ਨੂੰ ਗਧਾ ਕਹਿ ਦਿੱਤਾ ਨਾ, ਇਹਨੇ ਗਧਾ ਹੀ ਸਾਬਤ ਕਰਨਾ ਇਹਨੇ ਹੁਣ।
ਕਹਿ ਦੇ ਫਿਰ ਬਾਹਰ ਉਹਨੇ ਬਾਰੇ ਆਉਣ ਦਿੰਦਾ ਕਿਸੇ ਨੂੰ?
ਮੇਰੀ ਗੱਲ ਸੁਣ, ਚੱਲ ਜਦ ਕਹਿੰਦੇ ਉਹਨੇ ਪਰਮਾਤਮਾ ਨੇ ਜਾਣਾ ਤਾਂ ਉਹ ਤਾਂ ਜਾਣਾ ਹੀ ਜਾਣਾ ਜਾਣਾ,
ਨਹੀਂ, ਫਿਰ
ਜਾਣਾ ਹੀ ਜਾ- ਉਦੋਂ ਹੀ ਜਾਣਾ।
ਠੀਕ ਹੈ ਵੀ ਹੁਣ ਆਪਾਂ ਹੁਣ ਜੇ ਪਰਮਾਤਮਾ ਤੇ ਹੁਣੇ ਕਹੀ ਜੀ ਬਾਹਰ ਸਾਨੂੰ ਲੈ ਜਾ, ਹੁਣੇ ਲੈ ਜਾ।
ਕਹਿਣਾ ਕਹਿਣਾ ਕਿਹੜੀ ਗੱਲ ਤੇ? ਹਾਂ, ਇਹ ਇਹ ਵੀ ਪੁੱਛ
ਮੈਂ ਆਏ ਤਾਂ ਕਹਿੰਦੀ ਨੀ ਵੀ ਹੁਣੇ ਲੈ ਜਾ। ਮੈਂ ਤੁਹਾਨੂੰ ਕਿਹਾ ਵੀ ਨਿਕਲਿਆ ਹੋਇਆ ਸਾਹ ਪਤਾ ਨਹੀਂ ਲੱਗਦਾ ਵਾਪਸ ਆਉਣਾ ਕਿ
ਫਿਰ ਕਾਹਦੇ ਲੈ ਜਾ?
ਉਹ ਤਾਂ ਪਤਾ ਨਹੀਂ।
ਮੈਂ ਕਿਹਾ ਕਹਿੰਦੀ ਤੂੰ ਕਹਿੰਦੀ ਮੇਰੇ ਤੇ ਬਿਆਨ ਨਹੀਂ ਦੇਖ ਹੁਣ ਹਰਗੁਣ ਦਾ।
ਨਹੀਂ ਆਉਣਾ। ਸਭ ਤੋਂ ਬੜੀ ਗੱਲ ਪਰ
ਮੈਂ ਕਿਹਾ ਕਹਿੰਦਾ ਇਹਦਾ ਗੱਲ ਦਾ ਜਵਾਬ ਦੇ,
ਨਹੀਂ, ਮੈਨੂੰ ਨਹੀਂ ਲੱਗਦਾ ਵੀ ਮੈਂ ਦੇਖੂੰਗੀ।
ਕਮੀ ਦੱਸੋ ਕਿੱਥੇ ਹੈ?
ਕਮੀ ਉਹੀ ਵੀ ਪਰਨੇ ਨਾ ਪਈਏ ਕਿਸੇ ਦੇ ਬਾਅਦ।
ਹੈ ਫਿਰ ਪਾਪਾ ਤੇ ਪਾਪਾ ਜੀ ਨਹੀਂ, ਪਾਪਾ ਜੀ ਤੇਰੇ ਪੜ੍ਹਨੇ ਪਏ ਵੇ ਆ?
ਜਾਨੂੰ ਪਤਾ ਹਾਲਤ ਕਿਆ ਹੋ ਜਾਣੀ। ਉਧਰ ਹਰਗੁਣ ਦਾ ਵਿਆਹ ਹੋਊਗਾ।
ਮੈਨੂੰ ਐ ਦੱਸ, ਪਾਪਾ ਜੀ ਪੜ੍ਹਨੇ ਪਏ ਵੇ ਤੇਰੇ, ਦੱਸ ਪਹਿਲਾਂ।
ਪਾਪਾ ਜੀ ਤਾਂ ਬਹੁਤ ਅੱਗੇ ਹੋਏ ਬੰਦਾ ਕਿੱਥੇ
ਲੈ ਹੁਣ ਦੇਖਿਆ ਤੇਰੀ ਮੰਮੀ ਦਾ ਮਤਲਬ ਫਿਰ ਤੇਰੇ ਭਾਈਆਂ ਦੇ ਪੜ੍ਹਨੇ ਪਈ ਵੀ ਹੋਣੀ ਫਿਰ।
ਭਾਈ ਭਾਈ ਲੈ ਕਿੱਥੇ ਪਈ ਵੀ ਆ।
ਫਿਰ ਆ ਫਿਰ ਤੂੰ ਦੱਸ ਕਿਉਂ ਕਹਿੰਦੀ ਗੱਲ ਇਹ?
ਉਹ ਉਹਨਾਂ ਦਾ ਟਾਈਮ ਤਾਂ ਜਿਹੜਾ।
ਜਿਹੜਾ ਜਿਨ੍ਹਾਂ ਨੇ ਜਨਮ ਦਿੱਤਾ ਹੁੰਦਾ ਏ, ਠੀਕ ਹੈ ਨਾ, ਜਿਹੜੇ ਸਾਡੇ ਧੀ ਪੁੱਤ ਅਸੀਂ ਪਾਲਦੇ ਆ, ਚਾਹੇ ਕਰਨਾ, ਚਾਹੇ ਸ਼ੁਭਰੀਤ ਹੈ, ਚਾਹੇ ਬਲਜਿੰਦਰ ਜੈਸਮੀਨ ਹੈ, ਠੀਕ ਹੈ ਨਾ, ਇਹ ਇਹ ਸਾਨੂੰ ਦੇਖਣਗੇ ਨਹੀਂ?
ਹਾਂ, ਸਹੀ ਗੱਲ ਆ। ਹਾਂ, ਦੇਖਣਗੇ ਦੇਖਣਗੇ, ਕਾਤੇ ਨਹੀਂ ਹੈਗੇ।
ਇਹਨਾਂ ਦੀ ਡਿਊਟੀ ਇਹੀ ਆ, ਅਸੀਂ ਪਾਲ ਪੋਸ ਕੇ ਐਡੇ ਵੱਡੇ ਕਰੇ, ਪੜ੍ਹਾਏ ਲਿਖਾਏ, ਇਹਨਾਂ ਦੇ ਵਿਆਹ ਸ਼ਾਦੀਆਂ ਸਾਰਾ ਕੁਝ ਕਰਨਾ। ਕਿਆ ਫਿਰ ਸਾਨੂੰ ਮਤਲਬ ਆਪਾਂ- ਅਸੀਂ ਸੋਚੂਗੇ ਵੀ ਜੇ ਇਹ ਸਾਡੀ ਸੇਵਾ ਕਰਨਗੇ ਤਾਂ ਪਾਨੇ ਪੈ ਗਏ? ਇਹਨੂੰ ਆਪਣੇ ਦਿਮਾਗ ਨੂੰ ਮਾੜਾ ਜਿਹਾ ਸੈੱਟ ਕਰ ਲੈ।
ਨਹੀਂ, ਮੈਂ ਕਿਸੇ ਨੂੰ ਦੁਖੀ ਨਹੀਂ ਕਰਨਾ, ਬਸ ਸਿੱਧੀ ਜਿਹੀ ਗੱਲ ਆ।
ਮੈਨੂੰ ਕਾਹਤੇ ਕਰਦੀ ਫਿਰ ਦੁਖੀ ਆ ਗੱਲਾਂ ਕਹਿ ਕੇ? ਮੈਂ ਕਿੱਥੋਂ ਜਾਵਾਂ, ਮੈਨੂੰ ਦੱਸ ਪਹਿਲਾਂ। ਹੈਂ
ਨਹੀਂ, ਸੁਣ ਮੇਰੀ ਗੱਲ, ਉਹ ਤੇਰੇ ਜਾਣ ਦੇ ਵਿੱਚ ਤੇ ਸੋਹਣੀਏ ਸੋਹਣੀਏ
ਨਾ ਮੇਰਾ ਕਿਆ ਬਣੂ ਤੇਰੇ ਜਾਣ ਦੇ ਪਿੱਛੇ ਤੇ ਮੈਨੂੰ ਇਹ ਦੱਸ। ਹੈਂ
ਏ,
ਲੈ ਹੈਂ?
ਮੈਂ ਵੀ ਮਾ- ਮੈਂ ਵੀ ਮਾਸੀ ਵਾਂਗੂ, ਮੈਂ ਔਰ ਮਾਸੀ ਇੱਕੋ ਜੀ ਹਾਸੀ ਹੱਸਦੇ ਹੁੰਦੇ ਆ।
ਮੈਂ ਤਾਂ ਬੇਹੋਸ਼ ਹੋ ਗਈ।
ਹੈਂ ਤੂੰ ਸਾਡਾ ਦੱਸ ਹੈ ਪੈ ਗਾਲ ਨਿਕਲਦੀ ਹੈ ਮੇਰੇ ਤਾਂ ਦਿਲ ਦੇ ਅੰਦਰ ਤੇ ਵੀ ਗੱਲ ਕਿਹੋ ਜੀ ਕਰਨੀ, ਮਰਨੇ ਦੀ ਗੱਲ ਕਿਉਂ ਕਰਨੀ?
ਸੋਹਣੀਏ ਤੇਰੇ ਸੋਹਣੀਏ ਕਿਆ ਬਣੂਗਾ।
ਆਏ ਹਾਏ, ਮੈਨੂੰ ਪਤਾ ਹੈ।
ਜਿਹੜੇ ਸਾਡੇ ਦਿਲ ਦੇ ਅੰਦਰ ਹੁੰਦੇ ਆ, ਮੰਨ ਲਾ ਤੂੰ ਐ, ਸਾਡੇ ਜਵਾਕ ਆ ਜਾਂ ਕੋਈ ਹੋਰ ਆ, ਥਰਡ ਪਰਸਨ ਕੁਛ ਵੀ ਲਾ ਲਓ, ਜਿਨ੍ਹਾਂ ਨੂੰ ਅਸੀਂ ਵਾਕਈ ਆਪਣੇ ਦਿਲ ਦੇ ਅੰਦਰ ਮੰਨਦੇ, ਉਹਨਾਂ ਬਾਰੇ ਜੇ ਉਹ ਆਪਣੇ ਮੂੰਹ ਤੇ ਬੋਲਣ ਜਾਂ ਕੋਈ ਹੋਰ ਵੀ ਬੋਲੇ, ਉਹਨਾਂ ਬਾਰੇ ਇਹ ਮਰਨ ਮਰਾਉਣ ਵਾਲੀਆਂ ਗੱਲਾਂ ਤਾਂ ਦਰਦ ਹੁੰਦਾ ਸੁਖਬੀਰ।
ਸਹੀ ਗੱਲ ਐ ਤਾਂ ਨਾ
ਸਮਝ ਗਈ ਨਾ ਗੱਲ? ਇਹ ਨਾ ਮੈਂ ਪੋਸਟ ਵੀ ਪਾਈ ਹੋਈ ਸੀ ਵੀ ਜਿਹਦਾ ਪਰਿਵਾਰ ਖੁਸ਼ ਹੈ, ਜਿਹਦੇ ਮਾਂ-ਬਾਪ ਖੁਸ਼ ਹੈ, ਇਸ ਤੋਂ ਉੱਪਰ ਕੋਈ ਗੱਲ ਹੋ ਹੀ ਨਹੀਂ ਸਕਦੀ।
ਕੋਈ ਨਹੀਂ ਖੁਸ਼ ਸਕਦੀ
ਆਓ ਬਾਬਾ ਜੀ, ਖੁਸ਼ ਹਾਂ ਮੈਂ ਮੈਂ ਤੁਹਾਨੂੰ ਛੱਡ ਕੇ ਨਹੀਂ ਜਾ ਸਕਦੀ। ਜੇ ਤੁਸੀਂ ਚਾਹੁੰਦੇ ਹੋ ਤਾਂ ਮੈਨੂੰ ਚੁੰਬੜੀ ਰਹੇ ਤਾਂ ਮੈਂ ਚੁੰਬੜੀ ਹੀ ਰਹਾਂਗੀ।
ਹਾਂ ਠੀਕ ਹੈ, ਆਹ ਗੱਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਚਲੋ ਜੀ ਠੀਕ ਹੈ। ਹਾਂ ਦੇਖੋ ਗੱਲ ਗੱਲ ਛਿੜੀ ਛੜਾਈ ਪਰ ਭਾਬੀ ਨੇ ਵਿਚਾਰੀ ਦੇ ਹੁਣ ਕਿਆ ਇਹਦੀ ਭੈਣ ਦੀ ਸੱਸ ਸੀ ਤੇਰੀ ਦੀ ਉਹ ਦੇਖ ਲਾ, ਉਹਨੇ ਕਿੰਨਾ ਸੋਹਣਾ ਜੀਵਨ, ਪਤਾ ਪਤਾ ਕੁਛ ਵੀ ਨਹੀਂ ਕਿਸੇ ਇਨਸਾਨ ਦਾ ਹਾਲ।
ਹਾਂ ਹਾਂ ਹਾਂ, ਕੁਛ ਨਹੀਂ ਹੈਗਾ, ਨਾ ਨਾ
ਜੇ ਜਿਹੜੇ ਹਿਸਾਬ ਗੱਲ ਹੈ ਕਹਿੰਦੀ ਵੀ ਉਹ ਤੁਰਦੀ ਫਿਰਦੀ ਸੀ, ਉਹ ਵੀਹ ਸਾਲ ਦੀ ਸੀ ਕਿਤੇ ਜਾਂਦੀ, ਭਰੋਸਾ ਭਰੋਸਾ ਹੈ ਨਹੀਂ ਕਿਸੇ ਚੀਜ਼ ਦਾ।
ਹਾਂ, ਨਹੀਂ ਜਾਂਦੀ ਤੀ। ਭਰੋਸਾ ਹੈ ਨਹੀਂ ਭਰੋਸਾ ਤਾਂ ਹਾਂ
ਪਰ ਜਾਣੀ ਉਹਨੇ ਇਹ ਉਹਨੇ ਇਹ ਸੋਚ ਕੇ ਥੋੜ੍ਹੋ ਕੱਪੜੇ ਖਰੀਦੇ ਤੇ ਵੀ ਮੈਂ ਪਾਉਣੇ ਨਹੀਂ ਹੈਗੇ, ਇਹ ਸੋਚ ਕੇ ਥੋੜ੍ਹੋ ਮਾਂਜਾ ਲੈ ਕੇ ਗਈ ਸੀ ਵੀ ਮੈਂ ਵਿਆਹ 'ਚ ਜਾਣਾ ਨਹੀਂ ਹੈਗਾ, ਠੀਕ ਹੈ ਨਾ?
ਪਾਉਣੇ ਨਹੀਂ ਹੈਗੇ, ਹਾਂ। ਜਾਣਾ ਨਹੀਂ, ਹਾਂ।
ਪਰ ਜੇ ਅਸੀਂ ਸੋਚੀਏ ਨੈਗੇਟਿਵ ਸੋਚ ਤਾਂ ਰੱਖੋ ਨਾ ਜ਼ਿੰਦਗੀ ਦੇ ਵਿੱਚ, ਪੋਜ਼ੀਟਿਵ।
ਹਾਂ,
ਦੇਖ ਕਿੰਨੇ ਸੋਹਣੇ ਸਵਾਸ ਨਿਕਲੇ ਉਹਦੇ, ਇੱਕ ਗੱਲ ਹੈ।
ਸਹੀ ਗੱਲ ਹੈ।
ਉਹ ਗੱਲ ਪਰਿਵਾਰ ਨੂੰ ਬੇਸ਼ੱਕ ਦੁੱਖ ਹੁੰਦਾ ਇਹ ਠੀਕ ਹੈ, ਕੋਈ ਜਦੋਂ ਜਿਹਦੇ ਗੱਲ ਆਪਣਾ ਮੋਹ ਮੁਹੱਬਤ ਤੇ ਪਿਆਰ ਪੈ ਜਾਂਦਾ ਏ, ਉਹਨਾਂ ਨੂੰ ਦੁੱਖ ਹੈਗਾ ਏ।
ਦੁੱਖ, ਹਾਂ, ਦੁੱਖ ਹੈਗਾ, ਕਹਿੰਦੇ ਹੁੰਦੇ ਆ ਵੀ ਬਥੇਰਾ।
ਪਰ ਦੁਨੀਆ ਦੁਨੀਆ ਕਹਿੰਦੀ ਨਹੀਂ ਹੁੰਦੀ ਸੀ, ਆਪੇ ਕਹਿੰਦੀ ਭਾਈ ਇਹ ਰੱਬਾ ਕੋਈ ਸਾਡੇ ਚੱਜ ਹਲਕਾ ਸਵਾਸ ਕੱਢ ਲਈ, ਜਦੋਂ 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 ਆਇਆ ਤਾਂ ਚੱਜ ਹਲਕਾ ਕੱਢ ਲਈ, ਠੀਕ ਹੈ ਨਾ?
ਕੱਢ ਲਈ, ਸਹੀ ਗੱਲ, ਕੱਢ ਲਈ, ਹਾਂ।
ਵੀ ਆਪਾਂ ਕਹਿੰਦੇ ਵੀ ਤੇ ਕਿੰਨੀ ਸੋਹਣੀ ਮੌਤ ਹੋਈ ਹੈ ਨਾ, ਹਨਾ, ਉਹ ਗੱਲਾਂ ਕਰ ਲੈਂਦੇ ਆਪਾਂ।
ਹਾਂ,
ਚਲੋ ਉੱਧਰ ਨੂੰ ਤਾਂ ਆਪਾਂ ਕਾਹਨੂੰ ਲੈ ਕੇ ਜਾਣਾ, ਮੌਤ ਮਰਾ ਦੇਣੀ ਗੱਲਾਂ। ਹੁਣ ਐਂ ਗੱਲ ਘਰਾਂ 'ਚ ਬੈਠੇ ਆ, ਦੇਖੋ ਹੁਣ ਮੇਰੇ ਮੈਂ ਆਪਣੇ ਘਰ ਦੇ ਵਿੱਚ ਤੇ ਦੇਖ ਲਓ, ਮੈਂ ਆਪਣੇ ਹੱਥੀਂ ਜਾਨ ਮਹਾਲ ਦਾ ਡੈਡੀ ਹੋ ਗਿਆ, ਜਾਨ ਮਹਾਲ ਦੀ ਮੰਮੀ ਹੋ ਗਈ, ਮੇਰਾ ਚਾਚਾ ਹੋ ਗਿਆ, ਹਨਾ, ਐਕਣਾ ਕਰਦੇ ਕਰਦੇ ਕਈ ਜਣੇ, ਮੇਰਾ ਸਾਡਾ ਬੋਬੀ ਹੋ ਗਿਆ ਵਿੱਚੇ, ਮਤਲਬ ਕਾਫੀ ਕੁਛ ਹੈਗਾ।
ਸੱਚੀ ਗੱਲ ਹੈ। ਮੈਂ ਤਾਂ ਆ ਤਾਂ ਗਿਣਤੀਆਂ ਹੁੰਦੀਆਂ ਨਹੀਂ।
ਹਾਂ।